ਅੰਮ੍ਰਿਤਸਰ ਤੋਂ ਗੁਰਦਾਸਪੁਰ ਵੱਲ ਆ ਰਹੀ ਟ੍ਰੇਨ ਹੇਠਾਂ ਆਉਣ ਨਾਲ ਇੱਕ ਵਿਅਕਤੀ ਬੁਰੀ ਤਰ੍ਹਾਂ ਨਾਲ ਕਟਿਆ ਗਿਆ ਜਿਸ ਦੀ ਪਛਾਣ ਬਲਵਿੰਦਰ ਸਿੰਘ ਵਾਸੀ ਚੋਸਦਵਾਂ ਤੌਰ ਤੇ ਹੋਈ ਪਰਿਵਾਰਕ ਅਨੁਸਾਰ ਮ੍ਰਿਤਕ ਪੰਜਾਬ ਪੁਲਿਸ ਤੋਂ ਏਐਸਆਈ ਤੌਰ ਤੇ ਰਿਟਾਇਰ ਹੋਇਆ ਸੀ ਪਰਿਵਾਰਕ ਅਨੁਸਾਰ ਮ੍ਰਿਤਕ ਪੰਜਾਬ ਪੁਲਿਸ ਤੋਂ ਏਐਸਆਈ ਦੇ ਤੌਰ ਤੇ ਰਿਟਾਇਰ ਹੋਇਆ ਸੀ ਅਤੇ ਉਹ ਦੀ ਮਾਗੀ ਬਿਮਾਰੀ ਨਾਲ ਪੀੜ ਸੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਇਲਾਜ ਹਾਲੇ ਚੱਲ ਰਿਹਾ ਸੀ ਮ੍ਰਿਤਕ ਦੀ ਉਮਰ 59 ਸਾਲ ਦੱਸੀ ਜਾ ਰਹੀ ਹੈ ਉਸਨੇ ਦਿਮਾਗੀ ਬਿਮਾਰੀ ਦੇ ਚੱਲਦਿਆਂ ਹੀ ਸਮੇਂ ਤੋਂ ਪਹਿਲਾਂ ਮਹਿਕਮੇ ਤੋਂ ਰਿਟਾਇਰਮੈਂਟ ਲੈ ਲਈ ਸੀ ਪਰਿਵਾਰਕ ਅਨੁਸਾਰ ਉਹ ਦਵਾਈ ਖਾ ਕੇ ਦੇਰ ਰਾਤ ਘਰੋਂ ਬਾਹਰ ਬਿਨਾਂ ਕਿਸੇ ਨੂੰ ਦੱਸਿਆ ਹੀ ਚਲਾ ਗਿਆ ਅਤੇ ਸਵੇਰੇ ਉਹ ਦੁਰਘਟਨਾ ਦੀ ਸੂਚਨਾ ਮਿਲੀ ਉਦੋਂ ਹੀ ਰੇਲਵੇ ਪੁਲਿਸ ਚੌਕੀ ਗੁਰਦਾਸਪੁਰ ਦੇ ਇੰਚਾਰਜ ਭਪਿੰਦਰ ਸਿੰਘ ਨੇ ਦੱਸਿਆ ਕਿ ਪਰਿਵਾਰਕ ਦੇ ਬਿਆਨਾਂ ਦੇ ਆਧਾਰ ਤੇ ਵੰਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟ ਕਰਵਾ ਕੇ ਪਰਿਵਾਰਕ ਦੇ ਹਵਾਲੇ ਕੀਤਾ ਜਾ ਰਿਹਾ ਹੈ ਟਰੇਨ ਹੀਠਾ ਓਨਰ ਰਟਾਇਡ ਏਐਸਆਈ ਦੀ ਮੌਤ ਪਰਿਵਾਰਕ ਕੰਡਾ ਵੀ ਮਾਗੀ ਪਰੇਸ਼ਾਨੀ ਦਾ ਚੱਲ ਰਿਹਾ ਸੀ ਇਲਾਇ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਇਹ ਸਾਡਾ ਪਿੰਡ ਚੋੜਸਾਵਾ ਜੀ ਮਤਲਬ ਸਾਡੇ ਮਲਤਾਜ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲ ਟੈਰਾ 150 ਸਾਲ ਹੋ ਗਿਆ ਹੋਇਆ ਨਾ ਤੇ ਇੱਕ ਘਰ ਇਹ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰਵਾ ਬੇਟੀਆਂ ਨੇ ਦੋਏ ਬੈਈਆਂ ਨੇ ਤੇ ਸੁਰੇਪੁਰਝਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਕਿ ਮਿੰਟ ਗਿਆ ਕਰਤਾ ਮੈਂ ਸ਼ੌਪ ਤੇ ਜਾਂ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਆ ਜੇ ਤੇ ਮੈਨੂੰ ਕਹਿੰਦੇ ਵੀ ਵੀਰ ਤਰ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚਲ ਕੇ ਸੀ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜਿੰਦਰੇ ਕੰਦਾ ਉੱਚੀ ਨੇ ਕਰ ਦਿਆ ਤੇ ਲਾਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਵਾ ਚਲੋ ਆਸੇ ਪਾਸੇ ਵੇਖੋ ਮੜਾ ਜੇ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ 2 ਮਿੰਟ ਬਾਅਦ ਹੀ ਫੋਨ ਕਰਤਾ ਵੀ ਕਿ ਉਹ ਫੋਨ ਆਇਆ ਵਾ ਤੇ ਸਾਨੂੰ ਵੀ ਮੰਨਦੇ ਵਿੱਚ ਇਹ ਆ ਵੀ ਇੰਦੀ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਲੋ ਇਮਰਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਤੋਂ ਗਏ ਆ ਮਤਲਬ ਚਲਦਾ ਫਿਰਦਾ ਕੋਈ ਅਸੀ ਗੱਲ ਨਹੀਂ ਹੈਗੀ ਰਾਤ ਕਰ ਸੀ ਉਹ ਰਾਤ ਕਰ ਸੀ ਸੁੱਤੇ ਦੋਏ ਜੀ ਸੁੱਤੇ ਕਰ ਲੱਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲੱਗੇ ਲੱਗੇ ਸੁੱਤੀਆਂ ਲੱਗੇ ਮੰਜੀਆਂ ਡੋਹਾਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਦ ਕਿੱਦਾਂ ਟੱਪੀਆ ਕੰਦ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨ ਤੇ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੇ ਤ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਫਾ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਕਿ ਜਾਂਦੇ ਆ ਦੁੱਧ ਲੈ ਕੇ ਗਏ ਪਰਿਵਾਰ ਚ ਦੋਏ ਜੀ ਆ ਮਤਲਬ ਬੇਟਾ ਇਹਨਾਂ ਦੇ ਬਾਹਰ ਵਾ ਹਾਂਜੀ ਬੇਟਾ ਬਾਹਰ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਏ ਜੀ ਰਹਿੰਦੇ ਉਥੇ ਸਿਰੇ ਸਟੇਸ਼ਨ ਮਾਰਨੇ ਇੱਕ ਮੀਮੋ ਦਿੱਤੀ ਕਿਲੋਮੀਟਰ ਨੰਬਰ 68 ਦੇ ਜੁਨਾ ਤਰ੍ਹਾਂ ਲਾ ਕੇ ਕਾਨੂੰਨ ਫਾੜ ਦੇ ਕੋਲ ਇੱਕ ਬੰਦੇ ਦੀ ਗੱਡੀ ਥੱਲੇ ਆਉਨਾ ਮੌਤ ਹੋਈ ਆ ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥੱਲੇ ਆ ਕੇ ਉਹਦੀ ਸੇਦੀ ਖੋਪੜੀ ਜਿਹੜੀ ਬੁਰੀ ਜਿਹਾ ਕੁਚਲੀ ਹੋਈ ਸੀ ਜਿਹਦੇ ਘਰ ਵਾਲੇ ਵੀ ਵਾਰਤ ਵੀ ਆ ਗਏ ਨੇ ਇਹਨਾਂ ਦੱਸਿਆ ਕਿ ਜਿਹੜਾ 2-3 ਸਾਲ ਤੋਂ ਧਮਾਕੀ ਆਪ ਚੱਤੀ ਜਿਹੜਾ ਇਹ ਦਾਦਲ ਦਾ ਦੋ ਡੀਐਨਸੀ ਤੋਂ ਦਵਾਈ ਚਲਦੀ ਰਾਤ ਬਿਨਾ ਦੱਸੀ ਕਿਤੇ ਘਰੋਂ ਕਰੇ ਆ ਗਿਆ ਪਤਾ ਨਹੀਂ ਕਦੋਂ ਆਇਆ ਵਾ ਸੇਰੇ ਸੇਰੇ ਪੀਂਟ ਲਿਆਈ ਆ ਉਹਦੀ ਕਾਰਵਾਈ ਕਰ ਰਹੇ ਆ ਜੋ ਵੀ ਕਰ ਹਾਂਜੀ ਕੀ ਨਾਮ ਉਹਨਾਂ ਦਾ ਬਲਵਿੰਦਰ ਸਿੰਘ ਸਾਨ ਆਫ ਗਪਾਲ ਸਿੰਘ ਵਾਸੀ ਪਿੰਡ ਚੋਰਛਦਵਾ ਉਮਰ ਕਰੀਬ 58 ਸਾਲ ਆ ਆਪਣੇ ਪੰਜਾਬ ਵਿੱਚ ਮੁਲਾਜ਼ਮੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਆ ਜਿਹੜੀ ਆ ਆਪਣੀ ਲਈ ਲਈ ਭਾਂ ਆਪਣੀ ਲਈ ਲਈ ਹਾਂਜੀ ਰਿਟਾਇਰਮੈਂਟ ਲਈ ਲਈ ਫੈਮਲੀ ਆ ਗਈ ਉਹਨਾਂ ਦੀ ਫੈਮਲੀ ਪਹੁੰਚ ਗਈ ਆ ਤੇ ਉਹਨਾਂ ਨੇ ਜੱਭੀ ਉਹ ਦਵਾਈ ਖਾਂਦੇ ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਘਰੋਂ ਘੋਟ ਆਏ ਆ ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਦਿਧਾਤੇ ਹੀ ਕਰ ਰਹੇ ਆ